ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੱਝ ਦੀ ਆਪਾਂ ਤਿੰਨ ਟਾਈਮ ਲਾਈਵ ਚਵਾਈ ਕੀਤੀ ਆ। ਜੇਕਰ ਕਿਸੇ ਭਰਾ ਨੇ ਨਹੀਂ ਦੇਖੀ ਤਾਂ ਉਹ ਵੀ ਤੁਸੀਂ ਦੇਖ ਸਕਦੇ ਹੋ। ਸੋਹਣੇ ਕੱਦ ਕਾਠ ਵਾਲੀ ਆ, ਚੰਗੀ ਕੁੰਡੀ ਮਿੱਤਰੋ ਝੋਟੀ ਆ। ਇਹਦੀ ਪੂਰੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਕਈ ਭਰਾ ਜਿਹੜਾ ਲਾਈਵ ਮਿੱਤਰੋ ਵੱਡਾ ਹੋ ਜਾਂਦਾ, ਉਹਦੇ ਵਿੱਚ ਨਹੀਂ ਦੇਖਿਆ ਜਾਂਦਾ, ਕੱਟ ਦਿੰਦਾ। ਤੇ ਤਿੰਨੇ ਟਾਈਮਾਂ ਦਾ ਜਿਹੜਾ ਦੁੱਧ ਦਾ ਆਪਾਂ ਦੱਸਾਂਗੇ ਵੀ ਕਿੰਨੇ ਤਿੰਨੇ ਟਾਈਮਾਂ ਦਾ ਦੁੱਧ ਕਿੰਨਾ ਕੱਢਿਆ। ਤੇ ਹੁਣ ਮਿੱਤਰੋ ਇਹ ਖਾਲੀ ਕੀਤੀ ਵੀ ਆ। ਲਾਈਵ ਚਵਾਈ ਕਰਨ ਤੋਂ ਬਾਅਦ ਆਪਾਂ ਮਿੱਤਰੋ ਇਹਦੀ ਵੀਡੀਓ ਬਣਾ ਰਹੇ ਹਾਂ। ਤੇ ਬਹੁਤ ਹੀ ਸੋਹਣੀ ਚੰਗੀਆਂ ਮੁਰ੍ਹਾ ਨਸਲ ਦੇ ਵਿੱਚੋਂ ਝੋਟੀਆਂ ਦੇ ਵਿੱਚੋਂ ਆਉਂਦੀ ਆ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਆਪਾਂ ਪਹਿਲਾਂ ਕੰਡੇ ਤੇ ਦਿਖਾ ਦਈਏ ਨਾ ਲਾਸਟ ਵਾਲਾ ਦੁੱਧ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਿਹੜੀ ਤੀਜੀ ਚਵਾਈ ਆ ਮਿੱਤਰੋ, ਉਹ ਤੁਹਾਨੂੰ ਦਿਖਾਉਣੇ ਆ। 9 9 6 50, ਠੀਕ ਹੈ, ਤੇ 9 ਕਿਲੋ 650 ਗ੍ਰਾਮ। ਹਾਂਜੀ, ਹੁਣ ਜਾਣਕਾਰੀ ਦਿਓ ਹਨਾ।
ਹਾਂਜੀ ਡਾਕਟਰ ਸਾਹਿਬ।
ਤੇ ਜਿਵੇਂ ਆਪਾਂ ਹੁਣ ਇਹ ਮੱਝ ਦੀ ਗੱਲ ਕਰੀਏ, ਇਹਦਾ ਮਾਂ ਕਿਹੜੇ ਸਿਮਨ ਦੀ ਸੀ, ਕਿੱਥੋਂ ਲਿਆਂਦੀ ਸੀ?
ਮਾਂ ਦਾ ਸੀਮਨ ਦਾ ਨਹੀਂ ਪਤਾ ਜੀ, ਮਾਂ ਹਰਿਆਣੇ ਚੋਂ ਆਈ ਸੀਗੀ ਜੀ।
ਠੀਕ ਹੈ।
ਆਪਣਾ ਮਿੱਤਰਾ ਥਾਂਦੇ ਵਾਲਾ ਮੁੰਡਾ ਚਰਨਜੀਤ।
ਕਿੰਨੇ ਕੁ ਰੁਪਈਆਂ ਦੀ ਲਿਆਂਦੀ ਸੀ ਉਦੋਂ ਤੁਸੀਂ?
ਆਪਾਂ 1,40,000 ਦੀ ਲਈ ਸੀ।
ਕਿਹੜੇ ਸੰਨ 'ਚ?
2018 ਜੀ।
2018 'ਚ। ਉਦੋਂ ਬਾਅਦ ਤੁਸੀਂ ਉਹਦੀ ਲਾਈਵ ਚਵਾਈ ਕਰੀ
ਹਾਂਜੀ, ਉਹਦੀ ਕਰਾ ਦੀ ਲਾਈਵ ਚੋਂ ਜੀ।
ਮੁਕਾਬਲੇ 'ਚ?
ਹਾਂਜੀ।
ਠੀਕ ਹੈ। ਕਿਹੜਾ ਇਹ ਬਲਾਕ ਪੱਧਰੀ ਮੁਕਾਬਲਾ ਸੀ?
ਬਲਾਕ ਪੱਧਰੀ।
ਮਿੱਤਰੋ, ਇਹਦੀ ਮਾਂ ਦਾ ਜਿਹੜਾ ਸੀ ਬਲਾਕ ਪੱਧਰੀ ਮੁਕਾਬਲੇ ਦੇ ਵਿੱਚੋਂ 19 ਕਿਲੋ 370 ਗ੍ਰਾਮ ਇਹਦਾ ਦੁੱਧ ਆਇਆ ਸੀ। ਠੀਕ ਹੈ। ਤੇ ਮੇਲਾ ਕੋਈ ਇਹਦੇ ਵਿੱਚ ਇਨਾਮ ਮਿਲਿਆ ਸੀ ਤੁਹਾਨੂੰ
ਨਾਮ ਦਾ ਹੋਈ ਸੀ ਗੱਲ ਜੀ, ਪਰ ਮਿਲਿਆ ਕੁਛ ਨਹੀਂ।
ਮਿਲਿਆ ਨਹੀਂ ਵੀ ਬਲਾਕ ਪੱਧਰੀ ਵਾਲੇ ਜਿਹੜੇ ਮੇਲੇ ਸੀ ਉਹਨਾਂ 'ਚ 20-30 ਹਜ਼ਾਰ ਰੁਪਇਆ ਦਿੰਦੇ ਸੀ ਹਨਾ?
ਨਹੀਂ ਜੀ। 20 ਕਿੱਲੋ ਤੋਂ ਥੱਲੇ ਵਾਲੀਆਂ ਮੱਝਾਂ ਨੂੰ ਜੀ 11,000 ਸੀਗਾ ਜੀ।
ਹਾਂਜੀ, ਠੀਕ ਹੈ।
ਜਿਹੜੀਆਂ 20 ਤੋਂ ਪਲੱਸ ਸੀਗਾ ਉਹਨਾਂ ਨੂੰ 21,000 ਸੀਗਾ ਜੀ।
ਠੀਕ ਹੈ। ਤੁਸੀਂ 21 ਚਾਹੁੰਦੇ ਸੀ?
ਨਹੀਂ, ਅਸੀਂ 11 ਚਾਹੁੰਦੇ ਸੀ, ਥੋੜ੍ਹਾ ਜਿਹਾ ਆਪਣੇ ਘੱਟ ਗਿਆ ਸੀਗਾ, 11 ਨਹੀਂ ਮਿਲੇ ਜੀ।
11 ਚਾਹੁੰਦੇ ਸੀ, ਪਰ 11 ਮਿਲਿਆ ਨਹੀਂ। ਓਕੇ। ਤੇ ਹੁਣ ਆਪਾਂ ਇਹ ਆਪ ਨਵਾਬ ਦੀ ਆ?
ਆਪ ਨਵਾਬ ਦੀ ਹੈ ਜੀ।
ਠੀਕ ਹੈ। ਇਹ ਮਿੱਤਰੋ ਨਵਾਬ ਦੀ ਆ। ਤੇ ਕਈ ਭਰਾ ਕਹਿੰਦੇ ਵੀ ਨਵਾਬ ਦਾ ਜਿਹੜਾ ਬੱਚਾ ਦੁੱਧ ਨਹੀਂ ਕੱਢਦਾ, ਤੇ ਇਹ ਤਾਂ ਕਰਕੇ ਆਪਾਂ ਮਿੱਤਰੋ ਤੁਹਾਨੂੰ ਠੀਕ ਹੈ, ਉੱਥੋਂ ਮੇਲੇ ਚੋਂ।
ਇਹਦਾ ਸੀਮਨ ਆਪਾਂ ਡਾਇਰੈਕਟ ਲਿਆ ਸੀ ਪਵਿੱਤਰ ਬਾਈ ਤੋਂ ਜੀ, ਪਾਸੇ ਵਾਲੇ ਤੋਂ। ਹਾਂਜੀ, ਜਦੋਂ ਪਹਿਲਾਂ ਇਹਨਾਂ ਕੋਲ ਸੀਗਾ, ਹੁਣ ਤਾਂ ਸੰਸੇ ਵਾਲੇ ਕੋਲ ਵਗ ਗਏ ਜੀ ਸਾਹਮਣੇ ਉਹ।
ਹਾਂਜੀ ਹਾਂਜੀ ਹਾਂਜੀ,
ਆਪਾਂ ਉਹਨਾਂ ਤੋਂ ਖੁਦ ਤੋਂ ਲੈ ਗਏ, ਡਾਕਟਰ ਸੀ ਮੇਰੇ ਪਿੰਡ ਦਾ ਜਗਸੀਰ, ਉਹਨਾਂ ਦੇ ਸਿਲੰਡਰ 'ਚ ਪਵਾ ਕੇ ਸੀ, ਉਹ ਮੇਰੇ ਨਾਲ ਹੀ ਜਾਂਦਾ ਹੁੰਦਾ ਹਰ ਵਾਰ ਮੇਲੇ 'ਚੋਂ ਡਾਇਰੈਕਟ ਹੀ ਜਾਵਾਂ।
ਠੀਕ ਹੈ। ਉਹ ਮੰਨ ਲਾ ਵੀ ਮੇਲੇ ਚੋਂ ਲੈ ਕੇ ਆਏ ਸੀ। ਠੀਕ ਆ। ਇਹ ਜਿਹੜਾ ਬੱਚਾ ਸ਼ੇਰੇ ਪੰਜਾਬ ਦਾ?
ਇਹ ਸ਼ੇਰੇ ਪੰਜਾਬ ਦਾ ਜੀ।
ਠੀਕ ਹੈ। ਹੁਣ ਇਹਦਾ ਕੱਲ ਸ਼ਾਮ ਨੂੰ ਹੈਗਾ ਸੀ 9 ਕਿਲੋ 750 ਗ੍ਰਾਮ, ਤੜਕੇ ਸੀ 10 ਕਿਲੋ 400 ਗ੍ਰਾਮ, ਤੇ ਹੁਣ ਹੈਗਾ ਜੀ 9 ਕਿਲੋ 650 ਗ੍ਰਾਮ।
750 ਗ੍ਰਾਮ। ਹਾਂਜੀ। 450 ਗ੍ਰਾਮ ਜੀ। 9 ਕਿਲੋ 650 ਗ੍ਰਾਮ।
ਮੰਨ ਲਾ ਵੀ 20 ਕਿਲੋ 100 ਗ੍ਰਾਮ ਦੁੱਧ ਬਣ ਗਿਆ ਹਨਾ।
20 ਕਿਲੋ 100 ਗ੍ਰਾਮ ਹੋ ਗਏ। ਹਾਂਜੀ।
ਤੇ ਇਹ ਜਿਹੜਾ 20 ਕਿਲੋ ਦੁੱਧ ਦੇ ਰਹੀ ਹੈ, ਕਿੰਨੀ ਕੁ ਫੀਡ ਤੇ ਦੇ ਰਹੀ ਹੈ, ਕਿਹੋ ਜਿਹੀ ਫੀਡ ਪਾ ਰਹੇ ਹੋ ਤੁਸੀਂ?
ਫੀਡ ਆਪਾਂ ਆਪਦੀ ਘਰ ਦੀ ਬਣਾ ਕੇ ਪਾਉਣੇ ਜੀ, 7-8 ਸਾਲ ਹੋ ਗਏ, ਰੈਡੀਮੇਡ ਫੀਡ ਨਹੀਂ ਲਈ ਕਦੇ ਜੀ।
ਹਾਂਜੀ, ਠੀਕ ਹੈ, ਠੀਕ ਹੈ।
ਤੇ ਫੀਡ ਇਹਨੂੰ ਪਾ ਦਿੰਦੇ 10 ਕਿਲੋ ਜੀ।
10 ਕਿਲੋ ਪਾਉਣੇ ਆ।
ਹਾਂਜੀ।
ਕੋਈ ਫਾਰਮੂਲਾ ਹੈ ਯਾਦ ਕੁਛ? ਕਈ ਵਾਰ
ਹਾਂਜੀ, ਉਹ ਆਪਾਂ ਪਰਚੀ ਸੀਗੇ ਸੈਂਡ ਕਰਨ ਨਾਲ ਲਾ ਦੇਣੇ ਜੀ, ਲਾਉਣੇ ਆ।
ਜੇ ਕੋਲੇ ਲਾ ਥੱਲੇ ਆਪਾਂ ਪਾ ਦਿਆਂਗੇ, ਹਨਾ?
ਕੋਈ ਕੱਢੋ ਕੱਢੋ ਪਰਚੀ।
ਠੀਕ ਹੈ, ਮੰਨ ਲਾ ਥੱਲੇ ਆਪਾਂ ਪਰਚੀ ਪਾ ਦਿਆਂਗੇ ਵੀ ਉਹ ਕਿੰਨੇ ਦੁੱਧ ਵਾਲਿਆਂ ਨੂੰ ਪਾਉਣੇ ਆ ਕਿ ਸਾਰਿਆਂ ਨੂੰ ਇੱਕੋ ਹੀ ਪਾਉਣੇ?
ਹਾਂਜੀ, ਬਾਅਦ ਚ ਪਾ ਦਿਆਂਗੇ। ਤਕਰੀਬਨ ਸਾਰਿਆਂ ਨੂੰ ਇੱਕੋ ਹੀ ਪਾਉਣਾ ਜੀ, ਬਸ ਦੁੱਧ ਦੇ ਹਿਸਾਬ ਨਾਲ ਪਾਈ ਜਾਂਦੇ ਜੀ।
ਠੀਕ ਹੈ, 20 ਕਿੱਲੋ ਵਾਲੇ ਪਸ਼ੂ ਨੂੰ 10 ਕਿੱਲੋ ਫੀਡ ਪੈਂਦੀ ਹੈ।
ਇਹਨੂੰ 10 ਕਿਲੋ ਫੀਡ ਜਾਂਦੀ ਜੀ ਤੇ ਪਲੱਸ ਲੇਟੀ ਜਾਂਦੀ ਹੈ ਕਣਕ ਦੀ।
ਹਾਂਜੀ, ਅੱਡ ਕਿੰਨੀ ਕੁ?
ਹਾਂਜੀ, ਮੰਨ ਲਓ ਆਮ ਬੱਠਲ ਲੇਟੀ ਦਾ ਜਿਵੇਂ ਆਪਾਂ ਬਣਾ ਕੇ ਪਾਉਂਦੇ ਹਾਂ ਜੀ, ਕਿਲੋ ਕਣਕ ਦੀ ਲਾ ਲਓ ਜੀ।
2 1.5 2 ਕਿੱਲੋ, ਕਿਲੋ ਕਣਕ ਦੀ।
ਹਾਂਜੀ,
ਠੀਕ ਹੈ, ਹੋਰ ਜਿਹੜਾ ਕੋਈ ਮਿਨਰਲ ਮਿਕਸਚਰ ਜਾਂ ਕੈਲਸ਼ੀਅਮ ਨਾਲ ਉਹ ਚੱਲਦਾ।
ਕੈਲਸ਼ੀਅਮ ਤੇ ਮਿਨਰਲ ਮਿਕਸ ਚੱਲਦਾ ਜੀ। ਹਾਂਜੀ,
ਤੇ ਇਹ ਧੰਦਾ ਕਿਵੇਂ ਆ, ਕਿੰਨਾ ਕੁ?
ਧੰਦਾ ਬਹੁਤ ਵਧੀਆ ਜੀ, ਸਾਡੇ ਹਿਸਾਬ ਨਾਲ ਤਾਂ ਬਹੁਤ ਵਧੀਆ ਜੀ।
ਠੀਕ ਹੈ, ਕਈ ਭਰਾ ਕਹਿੰਦੇ ਨਾ ਵੀ ਇਕੱਲਾ ਗੋਹਾ ਹੀ ਚੱਕਣ ਨੂੰ, ਹਨਾ, ਪਰ ਜੇਕਰ ਪ੍ਰੋਪਰ ਜਾਣਕਾਰੀ ਹੋਵੇ, ਹਨਾ, ਸਾਂਭ ਸੰਭਾਲ ਜਾਣਕਾਰੀ ਹੋਵੇ।
ਨਹੀਂ ਨਹੀਂ, ਗੋਹਾ ਤਾਂ ਕਾਹਨੂੰ ਜੀ। ਹਾਂਜੀ, ਅੱਜ ਦਾ ਦੌਰ ਆ ਜੀ, ਥੋੜ੍ਹਾ ਜਿਹਾ ਬਿਮਾਰੀਆਂ ਜ਼ਿਆਦਾ ਚੱਲ ਰਹੀਆਂ, ਥੋੜ੍ਹੀ ਜਿਹੀ ਬੰਦੇ ਨੂੰ ਆਪ ਵੀ ਨੌਲੇਜ ਚਾਹੀਦੀ ਹੈ ਮਾੜੀ ਮੋਟੀ, ਹੁਣ ਇਕੱਲੇ ਆਪਾਂ ਜੇ।
ਹਾਂਜੀ, 50% ਨੌਲੇਜ ਹੋਵੇ ਵੀ ਬਿਮਾਰੀ ਬਾਰੇ ਪਤਾ ਲੱਗ ਜੇ ਵੀ ਬਿਮਾਰੀ ਆ ਗਈ, ਚੱਲ ਨਾ ਆਪ ਤੋਂ ਟੀਕਾ ਲੱਗੂ, ਡਾਕਟਰ ਨੂੰ ਸੱਦ ਲਏ, ਹਨਾ।
ਹਾਂਜੀ, ਪਤਾ ਲੱਗੇ ਕੋਈ ਮਾੜਾ ਮੋਟਾ ਟੀਕਾ ਕਰਨਾ ਆਪਦਾ ਬੰਦਾ। ਹਾਂਜੀ ਹਾਂ,
ਤੇ ਜਿਹਦੇ 'ਚ ਆਪਾਂ ਗੱਲ ਕਰਦੇ ਹਾਂ ਵੀ ਕਈ ਭਰਾਵਾਂ ਨੂੰ ਐਂ ਹੁੰਦਾ ਵੀ ਹੋ ਜੂ ਆਥਣ ਤੇ ਠੀਕ, ਉਦੋਂ ਨੂੰ ਬਿਮਾਰੀ ਵੱਧ ਜਾਂਦੀ ਹੈ, ਮੁੜ ਕੇ ਨਾਲੇ ਰੁਪਈਏ ਵੱਧ ਲੱਗ ਜਾਂਦੇ, ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਤੇ ਕਈ ਭਰਾ ਕਹਿੰਦੇ ਵੀ ਕਮਾਈ ਨਹੀਂ, ਮੰਨ ਲਾ ਵੀ ਜੇ ਚੰਗੇ ਪਸ਼ੂ ਹੋਣ, ਹਨਾ, ਫਿਰ ਕੁਛ ਨਾ ਕੁਛ
ਪੂਰੇ ਵਧੀਆ ਮੁਨਾਫੇ ਵਾਲਾ ਕੰਮ ਹੈ ਜੀ।
ਪੂਰਾ ਵਧੀਆ ਮੁਨਾਫੇ ਵਾਲਾ, ਹਨਾ। ਤੁਹਾਡੀ ਜਿਹੜੀ ਇਹ ਜਾਣਕਾਰੀ ਹੈ ਹੋਰ ਭਰਾਵਾਂ ਦਾ ਰੁਜ਼ਗਾਰ ਤੋਰ ਸਕਦੀ ਹੈ, ਹਨਾ।
ਹਾਂਜੀ, ਬਸ ਡਾਕਟਰ ਸਾਹਿਬ ਜਿੰਨੀ ਕਬੀਲਦਾਰੀ ਸਾਰੀ ਇਹਨਾਂ ਤੋਂ ਚੱਲਦੀ ਹੈ ਜੀ, ਬੱਚਿਆਂ ਦੀਆਂ ਫੀਸਾਂ ਇਹਨਾਂ ਤੋਂ ਚੱਲਦੀਆਂ।
ਹਾਂਜੀ, ਠੀਕ ਹੈ, ਠੀਕ ਹੈ,
ਅਸੀਂ ਫਸਲ ਵਾਲਾ ਪੈਸਾ ਇੱਧਰ ਨਹੀਂ ਵਰਤਦੇ, ਕਦੇ ਕਬੀਲਦਾਰੀ 'ਚ ਵਰਤਿਆ ਨਹੀਂ ਪੈਸਾ, ਆਪਦਾ ਬਾਹਰੇ ਬਾਰੀ ਚੱਲਦਾ ਉਹ।
ਠੀਕ ਹੈ। ਮੰਨ ਲਾ ਵੀ ਇਹਦੇ ਨਾਲ ਸਾਰਾ ਸਰਕਲ ਚੱਲਦਾ।
ਪੂਰਾ ਵਧੀਆ ਚੱਲਦਾ ਜੀ। ਕੋਈ ਬੱਚਾ ਆ ਗਿਆ, ਤਿਆਰ ਹੋ ਗਿਆ, ਉਹ ਵੇਚਦਾ, ਨਹੀਂ ਦੁੱਧ ਦਾ ਕੰਮ ਚੱਲੀ ਜਾਂਦਾ।
ਠੀਕ ਹੈ, ਹੁਣ ਇਹਦੇ ਨਾਲ ਤੁਸੀਂ ਅਚਾਰ ਵੀ ਪਾਉਂਦੇ ਹੋ?
ਨਹੀਂ, ਚਾਰ ਐਤਕੀ ਬੰਦ ਕਰਦੇ ਡਾਕਟਰ ਸਾਹਿਬ, ਕਾਰਨ ਸਾਨੂੰ ਥੋੜ੍ਹਾ ਜਿਹਾ ਪਸ਼ੂ ਰਿਪੀਟਰਾਂ ਦਾ ਚੱਕਰ ਲੱਗਿਆ।
ਕਾਰਨ ਲੱਗਿਆ ਤੁਹਾਨੂੰ?
ਹਾਂਜੀ, ਤਾਂ ਕਰਕੇ ਹੁਣ ਪੱਠੇ ਚੱਲ ਰਹੇ ਆ, ਅੱਧਾ ਕਿੱਲਾ ਜਮੀ ਬੀਜੀ ਦੀ ਹੈ, ਉਹ ਹੀ ਚੱਲਦੀ ਹੈ।
ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ, ਜਿਹੜਾ ਇਹ ਵੀਡੀਓ ਲਾਈਵ ਤੋਂ ਬਾਅਦ ਇਹ ਵੀਡੀਓ ਬਣਾਈ ਸੀ, ਕਿਉਂ ਬਣਾਈ ਹੈ? ਕਿਉਂਕਿ ਇਹ ਜਾਣਕਾਰੀ ਵਾਲੀ ਸੀ। ਕਈ ਵਾਰ ਨਾ ਲਾਈਵ ਵਾਲਾ ਸਾਰਾ ਦੇਖਦਾ ਨਹੀਂ, ਕੁਝ ਗੱਲਾਂ ਵਿੱਚ ਰਹਿ ਜਾਂਦੀਆਂ ਨੇ। ਇਹ ਜਦੋਂ ਬਾਅਦ ਦੇ ਵਿੱਚ ਫਰੀ ਹੋਵੋਗੇ ਤਾਂ ਤੁਸੀਂ ਦੇਖ ਲਓਗੇ। ਸੋ ਫੋਨ ਨੰਬਰ ਬੋਲੋ ਜੀ ਆਪਣਾ ਇੱਕ ਮਾੜਾ ਜਿਹਾ।
94638 68821, 38 68821।
ਹਾਂਜੀ, 94600। ਹਾਂਜੀ, ਬਾਈ ਬੋਲਣਾ ਤੁਸੀਂ ਕੁਛ? ਠੀਕ ਹੈ। ਤੇ ਇਹ ਜਿਹੜਾ ਲਾਈਵ ਦੀ ਮੇਨ ਵਜ੍ਹਾ ਕੀ ਬਣੀ ਸੀ ਆਪਾਂ ਜਿਹੜਾ ਲਾਈਵ ਚਵਾਈ ਕਰਾਇਆ?
ਵਜ੍ਹਾ ਤਾਂ ਬਸ ਉਹ ਇੱਕ ਦੋ ਕਮੈਂਟ ਜਿਹੇ ਆਏ ਸੀ, ਮੈਂ ਕਿਹਾ ਚੱਲ ਨਾਲੇ ਆਪਣੀ ਮਸ਼ਹੂਰੀ ਆ, ਆਪਾਂ ਕਰਵਾ ਦਿੰਦੇ ਹਾਂ।
ਹਾਂ, ਨਾਲੇ ਨਾਲੇ ਮੰਨ ਲੈ ਵੀ ਅਗਲੇ ਸਾਲ ਨੂੰ ਲੋਕ ਕਹਿਣਗੇ ਵੀ ਹੈਗੀ ਸੀ ਜਿਹੜਾ ਦੂਜੇ ਸੂਏ 20 ਲੀਟਰ ਕੱਢਦੀ ਆ, ਹਨਾ।
ਹਾਂਜੀ, ਕੁਛ ਨਾ ਵੀ ਮਾਰਕੀਟ ਬਣਦੀ ਆਪਣੀ। ਹਾਂਜੀ ਹਾਂਜੀ ਹਾਂਜੀ, 15.5 ਜੀ,
ਪਹਿਲੇ ਸੂਏ ਦਾ 15, 15.5, ਦੂਜੇ ਸੂਏ ਦਾ 20, ਤੇ ਕਰੂਗੀ 23 24 ਗਾਹਾਂ ਸੂਏ।
20 ਕਿਲੋ ਜੀ। ਕੋਸ਼ਿਸ਼ ਤਾਂ ਕਰਾਂਗੇ ਜੀ, ਜੇ ਕਰ ਗਈ ਤਾਂ ਗਾਹਾਂ ਨੂੰ ਫਿਰ ਰੱਬ ਸੁੱਖ ਰੱਖੇ।
ਠੀਕ ਹੈ, ਹਾਂ, ਜੇ ਮਿੱਤਰੋ 20 ਤੋਂ ਉੱਪਰ 23 24 ਕਰਦੀ ਆ ਤਾਂ ਅਗਲੇ ਸਾਲ ਨੂੰ ਫਿਰ ਆਪਾਂ ਲਾਈਵ ਚਵਾਈ ਕਰਾਂਗੇ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖੀ ਤੇ ਸ਼ੇਅਰ ਕਰੀ, ਤੇ ਮਿਹਰਬਾਨੀ, ਸ਼ੁਕਰੀਆ ਜੀ।